ਪਰਮ ਸਨਮਾਨਯੋਗ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਾਜੀ ਔਰ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜਿਨ੍ਹਾਂ ਨੇ ਗੁਰਬਾਣੀ ਦੇ ਨਿਤਨੇਮ ਸਰਵਣ ਕਰਕੇ ਲਾਹਾ ਪ੍ਰਾਪਤ ਕੀਤਾ ਹੈ। ਆਓ ਸਤਸੰਗੀ ਜਨੋ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਪਵਿੱਤਰ ਸ਼ਲੋਕਾਂ ਦੀ ਵਿਚਾਰ ਸਰਵਣ ਕਰਕੇ ਲਾਹਾ ਪ੍ਰਾਪਤ ਕਰੀਏ। ਕਰੋ ਮਨ ਔਰ ਚਿੱਤ ਬਿਰਤੀਆਂ ਨੂੰ ਇਕਾਗਰ ਕਰੋ, ਰਸਨਾ ਨੂੰ ਪਵਿੱਤਰ, ਜੋੜੋ ਦੋਵੇਂ ਹੱਥ, ਝੁਕਾਓ ਸਤਿਗੁਰਾਂ ਦੇ ਚਰਨਾਂ ਵਿੱਚ ਸੀਸ ਔਰ ਰਸਨਾ ਦੁਆਰਾ ਉਚਾਰਨ ਕਰੋ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਹ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਣ। ਤਿਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰਕੇ ਪਾਵਨ ਔਰ ਪਵਿੱਤਰ ਸ਼ਲੋਕਾਂ ਰਾਹੀਂ ਉਪਦੇਸ਼ ਬਖਸ਼ਿਸ਼ ਕਰਦੇ ਹਨ। ਜਿਹ ਘਟ ਸਿਮਰਨ ਰਾਮ, ਘਟ ਨਾਮ ਹੈ ਹਿਰਦੇ ਦਾ। ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਜਿਸ ਹਿਰਦੇ ਦੇ ਅੰਦਰ ਪਰਮੇਸ਼ਰ ਵਾਹਿਗੁਰੂ ਦਾ ਸਿਮਰਨ ਹੈ, ਉਹ ਮਨੁੱਖ ਮੁਕਤੀ ਦਾ ਹੱਕਦਾਰ, ਕਿਉਂਕਿ ਉਸ ਇਨਸਾਨ ਨੂੰ ਮੁਕਤੀ ਦੀ ਪ੍ਰਾਪਤੀ ਹੋ ਜਾਂਦੀ ਹੈ ਜਿਹਦੇ ਹਿਰਦੇ ਦੇ ਅੰਦਰ ਪਰਮੇਸ਼ਰ ਦਾ ਨਾਮ ਹੋਵੇ, ਜਿਹਦੇ ਹਿਰਦੇ ਦੇ ਅੰਦਰ ਪਰਮੇਸ਼ਰ ਦੀ ਇਬਾਦਤ ਹੋਵੇ, ਸਿਮਰਨ ਹੋਵੇ। ਜਿਹੜਾ ਮਨ ਕਰਕੇ ਸਿਮਰਨ ਕਰਦਾ ਹੈ, ਪਰਮਾਤਮਾ ਦੀ ਬੰਦਗੀ ਕਰਦਾ ਹੈ, ਸੱਚੇ ਪਾਤਸ਼ਾਹ ਕਹਿੰਦੇ ਸੋ ਨਰ ਮੁਕਤਾ ਜਾਣ। ਹੇ ਭਾਈ, ਉਸ ਇਨਸਾਨ ਨੂੰ ਮੁਕਤ ਹੋਇਆ ਜਾਣੋ, ਕਿਉਂਕਿ ਆਪ ਮੁਕਤ ਹੋ ਜਾਂਦਾ ਤੇ ਹੋਰਾਂ ਨੂੰ ਮੁਕਤ ਕਰ ਲੈਂਦਾ ਹੈ। ਆਪ ਦੇ ਬੰਧਨ ਟੁੱਟ ਜਾਂਦੇ ਨੇ ਤੇ ਹੋਰਾਂ ਦੇ ਤੋੜ ਦਿੰਦਾ ਹੈ। ਸੱਚੇ ਪਾਤਸ਼ਾਹ ਕਹਿੰਦੇ ਨੇ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨ੍ਹਾਂ ਦੇ ਨਾਮ ਜਪ ਕੇ ਮੁਖ ਉਜਲੇ ਨੇ, ਉਹਨਾਂ ਦੇ ਨਾਲ ਹੋਰ ਕਿੰਨੇ ਕੁ ਛੁੱਟ ਜਾਂਦੇ ਨੇ, ਕਿੰਨਾ ਕਿੰਨਾ ਕੁ ਦੇ ਬੰਧਨ ਕੱਟੇ ਜਾਂਦੇ ਨੇ। ਸੋ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਜਿਨ੍ਹਾਂ ਦੇ ਘਟ ਹਿਰਦੇ ਦੇ ਅੰਦਰ ਪਰਮੇਸ਼ਰ ਦਾ ਸਿਮਰਨ ਹੈ, ਉਹਦਾ ਨਾਮ ਹੈ, ਉਹ ਮਨੁੱਖ ਮੁਕਤੀ ਪ੍ਰਾਪਤ ਕਰ ਲੈਂਦੇ ਹਨ। ਤਿਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ।
ਉਹਨਾਂ ਮਨੁੱਖਾਂ ਦੇ ਵਿੱਚ ਤੇ ਪਰਮਾਤਮਾ ਦੇ ਅੰਤਰ ਵਿੱਚ ਨਹੀਂ ਹੁੰਦਾ, ਪਰਮਾਤਮਾ ਦੇ ਵਿੱਚ ਤੇ ਉਹਨਾਂ ਦੇ ਅੰਤਰ ਨਹੀਂ ਹੁੰਦਾ, ਉਹ ਇੱਕ ਸਮਾਨ ਹੁੰਦੇ ਨੇ। ਉਹਨਾਂ ਦੇ ਵਿੱਚ ਭੇਦ ਭਿੰਨ ਨਹੀਂ ਹੁੰਦਾ ਕੋਈ, ਭੇਦ ਨਹੀਂ ਹੁੰਦਾ ਕੋਈ। ਇਸ ਵਾਸਤੇ ਪਰਮੇਸ਼ਰ ਦਾ ਜਨ ਤੇ ਪਰਮੇਸ਼ਰ ਇੱਕ ਸਰੂਪੀ ਹੁੰਦੇ ਨੇ, ਕੋਈ ਭੇਦ ਨਹੀਂ ਹੁੰਦਾ ਉਹਨਾਂ ਦੇ ਵਿੱਚ। ਸੱਚੇ ਪਾਤਸ਼ਾਹ ਕਹਿੰਦੇ ਤਿਹ ਨਰ ਹਰ ਅੰਤਰ ਨਹੀਂ, ਹਰੀ ਦੇ ਵਿੱਚ ਤੇ ਹਰੀ ਦੇ ਸਿਮਰਨ ਕਰਨ ਵਾਲਿਆਂ ਦੇ ਵਿੱਚ ਕੋਈ ਅੰਤਰ ਨਹੀਂ, ਇੱਕ ਸਰੂਪ ਨੇ। ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ ਸਮਾਇ। ਹਰ ਤਿਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਸੱਚੇ ਪਾਤਸ਼ਾਹ ਕਹਿੰਦੇ ਗੱਲ ਸੱਚੀ ਹੈ, ਅਸੀਂ ਸੱਚ ਕਹਿੰਦੇ ਹਾਂ। ਸਿਮਰਨ ਕਰਨ ਵਾਲਾ ਰੱਬ ਵਰਗਾ ਹੋ ਜਾਂਦਾ ਹੈ, ਸਿਮਰਨ ਕਰਨ ਵਾਲਾ ਪਰਮਾਤਮੇ ਪਰਮਾਤਮਾ ਵਰਗਾ ਹੋ ਜਾਂਦਾ ਹੈ, ਕਿਉਂਕਿ ਸਿਮਰਨ ਕਰਨ ਵਾਲੇ ਦੇ ਰਸਨਾ ਤੇ ਪਰਮਾਤਮਾ ਦਾ ਵਾਸਾ ਹੋ ਜਾਂਦਾ ਹੈ। ਅਸੀਂ ਗੁਰਬਾਣੀ ਵਿੱਚ ਪੜ੍ਹਦੇ ਆ ਨਾ, ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਵਿਸਰਦਾ ਨਹੀਂ, ਜਿਹੜੇ ਸਾਸ ਗਰਾਸ ਧਿਆਉਂਦੇ ਐ, ਸੱਚੇ ਪਾਤਸ਼ਾਹ ਕਹਿੰਦੇ ਆ ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਉਹਨਾਂ ਦੇ ਅੰਦਰ ਕੋਈ ਭੇਦ ਨਾ ਸਮਝੋ, ਕਿਉਂਕਿ ਉਹ ਰੱਬ ਵਰਗੇ ਨੇ, ਪਰਮਾਤਮਾ ਵਰਗੇ ਨੇ। ਇਸ ਵਾਸਤੇ ਗੱਲ ਸੱਚੀ ਹੈ। ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਵਿੱਚ ਤੇ ਪਰਮਾਤਮਾ ਦੇ ਵਿੱਚ ਕੋਈ ਅੰਤਰ ਨਹੀਂ ਹੁੰਦਾ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੇ ਮਨ। ਅੱਗੇ ਸਤਿਗੁਰੂ ਕਿਰਪਾ ਕਰਦੇ ਨੇ, ਜਿਨ੍ਹਾਂ ਮਨੁੱਖਾਂ ਦੇ ਅੰਦਰ ਪਰਮਾਤਮਾ ਦੀ ਇੱਕ ਭਗਤੀ ਨਹੀਂ, ਇੱਕ ਪਰਮਾਤਮਾ ਦੀ ਭਗਤੀ ਜਿਨ੍ਹਾਂ ਪ੍ਰਾਣੀਆਂ ਦੇ ਅੰਦਰ ਨਹੀਂ ਹੈ, ਜਿਹੜੇ ਉਹਦੀ ਭਗਤੀ ਨਹੀਂ ਕਰਦੇ, ਇਬਾਦਤ ਨਹੀਂ ਕਰਦੇ। ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ। ਗਰੀਬ ਨਵਾਜ ਕਹਿੰਦੇ ਉਹ ਮਨੁੱਖ ਕਿਹੋ ਜਿਹਾ? ਉਹ ਮਨੁੱਖ ਨੇ ਸੂਰ ਵਰਗੇ, ਸਵਾਨ ਕੁੱਤੇ ਵਰਗੇ। ਉਹਨਾਂ ਵਿੱਚ ਤੇ ਕੁੱਤੇ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ, ਸੂਰ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਸੱਚੇ ਪਾਤਸ਼ਾਹ ਕਹਿੰਦੇ ਨਖਿੱਧ ਜੀਵਾਂ ਵਰਗੇ ਨੇ ਉਹ, ਨਖਿੱਧ ਪਸ਼ੂਆਂ ਵਰਗੇ, ਜਿਨ੍ਹਾਂ ਦੇ ਅੰਦਰ ਪਰਮਾਤਮਾ ਦੀ ਬੰਦਗੀ ਨਹੀਂ, ਸਿਮਰਨ ਨਹੀਂ ਹੈ। ਗੁਰਬਾਣੀ ਤਾਂ ਇਹ ਵੀ ਕਹਿੰਦੀ ਹੈ, ਕਹਿੰਦੀ ਸੂਰ ਦੇ ਵਿੱਚ ਵੀ ਕੁਝ ਗੁਣ ਹੈਗੇ ਆ, ਪਰ ਤੇਰੇ ਵਿੱਚ ਉਹ ਵੀ ਗੁਣ ਨਹੀਂ। ਭਗਤ ਕਬੀਰ ਸਾਹਿਬ ਕਹਿੰਦੇ ਸਾਕਤ ਤੇ ਸੂਕਰ ਭਲਾ ਰਾਖੈ ਆਸ਼ਾ ਗਾਉ।
ਕਹਿੰਦੇ ਸਾਕਤ ਬੰਦੇ ਨਾਲੋਂ ਤਾਂ ਸੂਰ ਕਈ ਗੁਣਾ ਚੰਗਾ। ਕਿਉਂ ਚੰਗਾ ਹੈ? ਕਿਉਂਕਿ ਉਹ ਨਗਰ ਨੂੰ ਸਾਫ਼ ਰੱਖਦਾ ਹੈ, ਗਲੀਆਂ ਨਾਲਿਆਂ ਨੂੰ ਸਾਫ਼ ਰੱਖਦਾ ਹੈ। ਤੇ ਜਿਹੜਾ ਸਾਕਤ ਹੁੰਦਾ ਹੈ, ਉਹ ਜਿੱਥੇ ਜਾਂਦਾ ਬਦਬੂ ਖਿਲਾਰਦਾ, ਗੰਦਗੀ ਪਾਉਂਦਾ। ਕਹਿੰਦੇ ਉਹ ਸਾਕਤ ਬੱਪਰਾ ਮਰ ਗਿਆ, ਕੋਈ ਨਾ ਲਹੈ ਨਾਉ। ਜਦੋਂ ਸਾਕਤ ਬੰਦਾ ਮਰ ਜਾਏ ਨਾ, ਉਹਨੂੰ ਕੋਈ ਯਾਦ ਨਹੀਂ ਕਰਦਾ। ਲੋਕ ਕਹਿੰਦੇ ਚੰਗਾ ਹੋ ਗਿਆ, ਇਹ ਤਾਂ ਇਹ ਕਿਹੜਾ ਰਾਹ ਵਾਹਿਗੁਰੂ ਨੂੰ ਯਾਦ ਕਰਦਾ ਸੀ, ਨਿੰਦਿਆ ਕਰਦਾ ਸੀ, ਰੱਬ ਨਾਲੋਂ ਟੁੱਟਾ ਸੀ। ਤੇ ਜੇ ਸੂਰ ਮਰ ਜਾਏ ਨਾ ਤੇ ਘਾਟਾ ਸਮਝਦੇ ਆ ਲੋਕ। ਕਹਿੰਦੇ ਨਗਰ ਨੂੰ ਸਾਫ਼ ਰੱਖਦਾ ਸੀ, ਸੂਰ ਮਰ ਗਿਆ, ਬਹੁਤ ਮਾੜਾ ਹੋਇਆ। ਕਹਿੰਦੇ ਸਾਕਤ ਨਾਲੋਂ ਤਾਂ ਸੂਰ ਦੇ ਵਿੱਚ ਵੀ ਕੁਝ ਗੁਣ ਚੰਗੇ ਹੁੰਦੇ ਆ। ਜਿਹੜਾ ਨਾਮ ਨਹੀਂ ਜਪਦਾ ਉਹ ਸੂਰ ਦੇ ਬਰਾਬਰ ਵੀ ਨਹੀਂ ਹੋ ਸਕਦਾ। ਸਵਾਨ ਕੁੱਤਾ, ਸੱਚੇ ਪਾਤਸ਼ਾਹ ਕਹਿੰਦੇ ਇਹਦੇ ਵਿੱਚ ਵੀ ਕੁਝ ਚੰਗੇ ਗੁਣ ਹੁੰਦੇ ਆ, ਇਹਦੇ ਵਿੱਚ ਵੀ ਚੰਗੇ ਗੁਣ। ਸੱਚੇ ਪਾਤਸ਼ਾਹ ਕਹਿੰਦੇ ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ। ਉਹਨਾਂ ਦੇ ਤਨ ਸੋ ਸੋ ਸੂਰ ਵਰਗੇ ਨੇ ਤੇ ਕੁੱਤੇ ਵਰਗੇ ਨੇ ਉਹਨਾਂ ਦੇ ਤਨ, ਜਿਹੜੇ ਕਦੇ ਵੀ ਵਾਹਿਗੁਰੂ ਦੀ ਬੰਦਗੀ ਨਹੀਂ ਕਰਦੇ, ਵਾਹਿਗੁਰੂ ਦਾ ਸਿਮਰਨ ਨਹੀਂ ਕਰਦੇ। ਉਹਨਾਂ ਦੇ ਤਨ ਜਿਹੜੇ ਨੇ ਨਾ, ਉਹ ਕੁੱਤੇ ਤੇ ਸੂਕਰ ਵਰਗੇ ਨੇ, ਸੂਰ ਵਰਗੇ ਨੇ। ਸੁਆਮੀ ਕੋ ਗ੍ਰਿਹੁ ਜਿਉ ਸਦਾ ਸਵਾਨ ਤਜਤ ਨਹੀਂ ਨਿਤ। ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਕੁੱਤੇ ਦਾ ਗੁਣ ਦੱਸਦੇ ਆ, ਕਹਿੰਦੇ ਕੁੱਤੇ ਦੇ ਵਿੱਚ ਵੀ ਗੁਣ ਹੈ। ਸੁਆਮੀ ਕੋ ਗ੍ਰਿਹੁ ਜਿਉ ਸਦਾ ਸਵਾਨ ਤਜਤ ਨਿਤ। ਸੁਆਮੀ ਮਾਲਕ ਦਾ ਜਿਹੜਾ ਘਰ ਹੈ ਨਾ ਗ੍ਰਿਹੁ, ਜਿਵੇਂ ਕਹਿੰਦੇ ਕੁੱਤਾ ਰੱਖਿਆ ਹੋਵੇ ਘਰ ਦੇ ਵਿੱਚ ਪਟਾ ਪਾ ਕੇ ਗਲ ਵਿੱਚ, ਤੇ ਜਿਹੜਾ ਕੁੱਤਾ ਉਹ ਵਫਾਦਾਰ ਹੁੰਦਾ, ਉਹਦੇ ਵਿੱਚ ਗੁਣ ਹੁੰਦਾ, ਉਹ ਵਫਾਦਾਰੀ ਨਿਭਾਉਂਦਾ ਹੈ ਮਾਲਕ ਦੀ। ਜਿੰਨਾ ਕੁ ਖਾਣਾ ਪਾਤਾ, ਬੁਰਕੀ ਪਾਤੀ, ਖਾ ਲਈ, ਉਹਦੇ ਦਰ ਅੱਗੇ ਹੀ ਰਹਿ ਕੇ ਭੌਂਕਦਾ, ਹੋਰ ਕਿਸੇ ਦੇ ਅੱਗੇ ਨਹੀਂ ਜਾਂਦਾ। ਉਹ ਵਫਾਦਾਰ ਰਹਿੰਦਾ ਹੈ, ਉਹ ਸੁਚੇਤ ਕਰਦਾ ਹੈ। ਰਾਤ ਨੂੰ ਕੋਈ ਲੁੱਟਣੀ ਆ ਲੁੱਟਣ ਵੀ ਆਵੇ, ਚੋਰ ਆਉਣ, ਉਚੱਕੇ ਆਉਣ, ਰੌਲ ਉਹ ਬੋਲਦਾ ਹੈ, ਭੌਂਕਦਾ ਹੈ, ਦੱਸ ਦਿੰਦਾ ਵੀ ਕੋਈ ਆਇਆ ਹੈ। ਗੁਰਮੁਖੋ ਵਫਾਦਾਰ ਰਹਿੰਦਾ ਇੱਕ ਕੁੱਤਾ, ਇਹਦੇ ਵਿੱਚ ਵਫਾਦਾਰੀ ਵਾਲਾ ਗੁਣ ਹੈ ਸੱਚੇ ਪਾਤਸ਼ਾਹ ਕਹਿੰਦੇ। ਪਰ ਸਾਕਤ ਬੰਦਾ ਕਦੇ ਵਫਾਦਾਰ ਨਹੀਂ ਹੁੰਦਾ, ਨਾ ਰੱਬ ਦਾ ਨਾ ਘਰ ਵਾਲਿਆਂ ਦਾ।
ਨਾ ਰੱਬ ਦਾ ਨਾ ਘਰ ਵਾਲਿਆਂ ਦਾ। ਪਰਮਾਤਮਾ ਨੇ ਸਾਰਾ ਸਾਰਾ ਕੁਝ ਦਿੱਤਾ ਹੈ ਤੇ ਵਫਾਦਾਰੀ ਫਿਰ ਵੀ ਪਰਮਾਤਮਾ ਦੀ ਨਹੀਂ ਰੱਖਦਾ। ਸੱਚੇ ਪਾਤਸ਼ਾਹ ਕਹਿੰਦੇ ਜਿਵੇਂ ਇੱਕ ਕੁੱਤਾ ਜਿਹੜਾ ਹੈ ਨਾ, ਸਵਾਮੀ ਦਾ ਦਰ ਕਦੇ ਨਹੀਂ ਛੱਡਦਾ। ਸਵਾਨ ਤਜਤ ਨਹੀਂ ਨਿਤ, ਇਹ ਸਵਾਨ ਕੁੱਤਾ ਕਦੇ ਉਹਦਾ ਦਰ ਨਹੀਂ ਛੱਡਦਾ। ਨਾਨਕ ਇਹ ਬਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਕਹਿੰਦੇ ਇਸ ਤਰ੍ਹਾਂ ਉਸ ਪਰਮਾਤਮਾ ਦਾ ਸਿਮਰਨ ਕਰ, ਇੱਕ ਥਾਂ ਤੇ ਟਿਕ ਕੇ, ਇੱਕ ਦੇ ਘਰ ਅੱਗੇ ਬਹਿ ਕੇ ਉਹਨੂੰ ਯਾਦ ਕਰ, ਪਰਮਾਤਮਾ ਦੇ ਘਰ ਅੱਗੇ ਬਹਿ ਕੇ ਉਹਦਾ ਵਫਾਦਾਰ ਬਣ ਕੇ ਉਹਨੂੰ ਯਾਦ ਕਰ, ਉਹਦੇ ਦਰ ਨੂੰ ਛੱਡੀ ਨਾ, ਭਾਵੇਂ ਤੈਨੂੰ ਜੋ ਮਰਜ਼ੀ ਉਹ ਤੇਰੇ ਤੇ ਕਸਵੱਟੀ ਲਾਵੇ। ਗੁਰਮੁਖੋ, ਮਾਲਕ ਕੁੱਤੇ ਦੇ ਡੰਡਾ ਵੀ ਮਾਰੇ ਪਰ ਫਿਰ ਵੀ ਉਹਦਾ ਉਹਦਾ ਦਰ ਨਹੀਂ ਛੱਡਦਾ, ਉਹਦਾ ਦਰ ਨਹੀਂ ਛੱਡਦਾ। ਸੱਚੇ ਪਾਤਸ਼ਾਹ ਕਹਿੰਦੇ ਪਰਮਾਤਮਾ ਦੀ ਕਸਵੱਟੀ ਵੀ ਲੱਗ ਜਾਏ, ਦੁੱਖ ਵੀ ਆ ਜਾਣ, ਪੀੜਾ ਵੀ ਆ ਜਾਏ, ਪਰ ਫਿਰ ਵੀ ਉਹਦਾ ਦਰ ਨਾ ਤਿਆਗੀ, ਉਹਦੇ ਦਰ ਨਾਲ ਜੁੜਿਆ ਰਹੇ। ਇਹ ਗੁਣ ਹੈ ਇੱਕ ਕੁੱਤੇ ਦੇ ਵਿੱਚ ਵੀ। ਸੱਚੇ ਪਾਤਸ਼ਾਹ ਕਹਿੰਦੇ ਸੂਕਰ ਦੇ ਵਿੱਚ, ਕੁੱਤੇ ਦੇ ਵਿੱਚ ਵੀ ਕੁਝ ਗੁਣ ਹੁੰਦੇ ਆ, ਪਰ ਜਿਹੜਾ ਰੱਬ ਨਾਲੋਂ ਟੁੱਟਿਆ ਹੈ ਉਹਦੇ ਵਿੱਚ ਕੋਈ ਗੁਣ ਨਹੀਂ ਹੁੰਦਾ। ਸੱਚੇ ਪਾਤਸ਼ਾਹ ਨੇ ਇੱਥੇ ਭਾਵ ਇਹ ਦੱਸਿਆ ਹੈ ਕਿ ਪਰਮਾਤਮਾ ਦੀ ਇਬਾਦਤ ਤੋਂ ਬਿਨਾਂ ਤੂੰ ਕਿਸੇ ਕੰਮ ਦਾ ਨਹੀਂ, ਸਿਮਰਨ ਤੋਂ ਬਿਨਾਂ ਕਿਸੇ ਕੰਮ ਦਾ ਨਹੀਂ, ਭਾਈ ਸਿਮਰਨ ਜ਼ਰੂਰੀ ਹੈ। ਸੋ ਵਿਚਾਰ ਕਰਦਿਆਂ ਹੋਈਆਂ ਬਿੰਦ ਭੁੱਲਾਂ ਦੀ ਮਾਫੀ, ਅਗਾਂਹ ਵਾਸਤੇ ਸਮੱਤ ਬਖਸ਼ੋ। ਸੱਚੇ ਪਾਤਸ਼ਾਹ ਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਲੇਖੇ ਕਤੇ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।